ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ। ਇਹ ਹੈਗੀਆਂ ਜੀ ਫਲੀਆਂ ਸੁਹੰਜਣਾ ਦੀਆਂ। ਆਪਾਂ ਸ਼ਾਰਟ ਵੀਡੀਓ ਪਾਈ ਸੀਗੀ ਜੀ, ਉਹਦੇ 'ਚ ਆਪਾਂ ਪੁੱਛਿਆ ਸੀ ਵੀ ਦੱਸ ਦਿਓ ਕਿਹਨੂੰ ਕਿਹਨੂੰ ਪਤਾ ਇਹਨਾਂ ਦੇ ਨਾਮ। ਕਿਸੇ ਨੇ ਕਮੈਂਟ 'ਚ ਨਹੀਂ ਦੱਸਿਆ ਜੀ ਵੀ ਇਹਦਾ ਕੀ ਨਾਮ ਆ, ਨਾ ਕਿਸੇ ਨੇ ਇਹ ਦੱਸਿਆ ਵੀ ਸਾਨੂੰ ਨਹੀਂ ਪਤਾ। ਇਹ ਹੈਗੀਆਂ ਜੀ ਸੁਹੰਜਣਾ, ਕਹਿੰਦੇ ਗਿੱਟੇ ਗੋਡਿਆਂ ਤੋਂ ਵਧੀਆ ਹੁੰਦੀਆਂ ਨੇ, ਵੀ ਛਾਂ 'ਚ ਸੁਕਾ ਲਵੇ ਪਹਿਲਾਂ ਇਹਨਾਂ ਨੂੰ ਤੇ ਫਿਰ ਜਦੋਂ ਸੁੱਕ ਜਾਣ ਜੀ ਇਹਨਾਂ ਦਾ ਪਾਊਡਰ ਵਗੈਰਾ ਬਣਾ ਲਵੇ ਤੇ ਸਵੇਰੇ ਸ਼ਾਮ ਲੈਣ ਨਾਲ ਵੀ ਇਹਦੇ ਨਾਲ ਗਿੱਟੇ ਗੋਡੇ ਨਹੀਂ ਦੁਖਦੇ। ਬਾਕੀ ਇਹਦੇ ਵਿੱਚ ਕੀ ਕੀ ਪਊਗਾ ਜੀ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸ ਦਾਂਗੇ ਜਦੋਂ ਬਣਾਵਾਂਗੇ ਜੀ, ਕਿਉਂਕਿ ਹਜੇ ਇੰਨਾ ਮੈਨੂੰ ਵੀ ਨਹੀਂ ਪਤਾ। ਇਹਨਾਂ ਨੇ ਦੱਸਿਆ ਸੀ ਜੀ, ਗੁਰਲੀਨ ਦੇ ਪਾਪਾ ਨੇ, ਮੇਰੇ ਹਸਬੈਂਡ ਨੇ, ਵੀ ਇੱਦਾਂ ਇੱਦਾਂ ਕਰਕੇ ਬਣਦੀਆਂ ਨੇ, ਵਿੱਚ ਕੀ ਕੀ ਪਊਗਾ ਜੀ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸ ਦਾਂਗੇ ਜੀ। ਤੁਸੀਂ ਵੀਡੀਓ ਨਾਲ ਬਣੇ ਰਹੋ ਜੀ ਤੇ ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ। ਤੇ ਹਾਂਜੀ, ਇਹ ਹੁਣ ਆਪਾਂ ਸੁਕਾ ਕੇ ਜੀ ਆਪਾਂ ਸਾਂਭ ਲਈਆਂ ਜੀ, ਹੁਣ ਆਪਾਂ ਲਿਫਾਫੇ ਵਿੱਚ ਪਾ ਕੇ ਰੱਖ ਲੈਂਦੇ ਹਾਂ। ਬਸ ਆਪਾਂ ਇੱਕ ਅੱਧੇ ਦਿਨ 'ਚ ਇਹਦਾ ਪਾਊਡਰ ਬਣਾ ਹੀ ਲੈਣਾ ਜੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਨਾ ਤਕਰੀਬਨ ਗਿੱਟੇ ਗੋਡੇ ਤਾਂ ਸਭ ਦੇ ਹੀ ਦੁਖਦੇ ਆ। ਬੱਚੇ ਵੀ ਦੋ ਕੁ ਕਦਮ ਤੁਰ ਕੇ ਕਹਿ ਦਿੰਦੇ ਆ ਸਾਡੀਆਂ ਲੱਤਾਂ ਬਾਹਾਂ ਦੁਖਦੀਆਂ। ਉੱਦਾਂ ਭਲਾ ਜਿਵੇਂ ਮਰਜ਼ੀ ਖੇਡਦੇ ਰਹਿਣ ਜੀ, ਪਰ ਪਤਾ ਨਹੀਂ ਕੰਮ ਦੇ ਮਾਰੀ ਕਹਿ ਦੇਣਗੇ ਸਾਡੀਆਂ ਲੱਤਾਂ ਬਾਹਾਂ ਦੁਖਦੀਆਂ ਨੇ। ਕਹਿੰਦੇ ਸਾਰੇ ਹੀ ਲੈ ਲੈਣ ਵੀ ਵਧੀਆ ਹੁੰਦੀਆਂ ਨੇ ਜੀ। ਤੇ ਚਲੋ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਕਿਵੇਂ ਬਣਦੀਆਂ, ਪਾਊਡਰ ਬਣਦਾ ਜੀ ਇਹਦਾ। ਹਾਂਜੀ, ਆਪਾਂ ਦੇਖ ਲਓ ਨਾ, ਜਿੰਨੀ ਮਰਜ਼ੀ ਸਫਾਈ ਕਰ ਲਓ ਨਾ, ਪਰ ਬੱਚੇ ਸਫਾਈ ਰਹਿਣ ਹੀ ਦਿੰਦੇ ਆ। ਨਵਜੋਤ ਦੇ ਦੇਖੋ ਜੀ ਕੀ ਕੰਮ ਆ, ਗਮਲੇ ਪਿੱਛੇ ਸੋਟੀਆਂ ਸਾਟੀਆਂ ਪਤਾ ਨਹੀਂ ਕੀ ਕੀ ਸਾਂਭੀ ਬੈਠਾ ਸੀ। ਹੁਣ ਇਹ ਸਾਰੀਆਂ ਚੱਕ ਕੇ ਜੀ ਆਪਾਂ ਉੱਧਰੋਂ ਸਾਫ਼ ਕਰਦੇ ਹਾਂ ਜੀ।
ਆਹ ਧੋਵਾਂਗੇ ਅੱਜ।
ਆਹੋ, ਤੇ ਧੋਣਾ ਹੀ ਆ ਸਾਰਾ, ਪੈਪ ਲਾ ਕੇ ਧੋਣੀ। ਆਹ ਦੇਖ ਤੈਨੇ ਕਿਵੇਂ ਪਿੱਛੇ ਰੱਖੀਆਂ ਪਈਆਂ ਨੇ ਬਣਾ ਕੇ।
ਗਾਇਸ, ਮੰਮੀ ਪਿੱਛੇ ਸਾਫ਼ ਕਰ ਰਹੀ ਸੀ ਕਿਉਂਕਿ ਇੱਥੇ ਮਿੱਟੀ ਬਹੁਤ ਜ਼ਿਆਦਾ ਆ ਜਾਂਦੀ ਆ। ਤੇ ਗਾਇਸ, ਇੱਥੇ ਪਾਣੀ ਪਾਣਾ, ਇੱਥੇ ਮਿੱਟੀ ਦੀ ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਆ ਰਹੀ ਸੀ ਤੇ ਇੱਥੇ ਮੰਮੀ ਆ ਰਹੀ ਸਾਫ਼, ਕਿਉਂਕਿ ਇੱਥੋਂ ਜਿਹੜਾ ਉੱਡ ਕੇ ਧੂੜ ਮਿੱਟੀ ਆ ਜਾਂਦੀ ਸੀ। ਤੇ ਅਸੀਂ ਆਹ ਕਰਨ ਲੱਗੇ ਉੱਪਰ ਪਿੱਛੇ ਸਾਫ਼, ਸਰਫ ਸੁਰਫ ਪਾ ਕੇ ਸਾਰਾ ਕੁਝ ਸਾਫ਼ ਕਰਤਾ।
ਮਿੱਟੀ।
ਤੇ ਗਾਇਸ,
ਤੇ ਮੈਂ ਫਰਨੈਲ ਪਾ ਕੇ ਪੋਚਾ ਲਾ ਦੂੰਗੀ।
ਉਧਰੋਂ ਪਿੱਛੋਂ ਪਾਣੀ ਆ ਰਿਹਾ ਕੋਸ ਦੇਖੋ।
ਪੈਸੇ ਮੈਂ ਪੋਚਾ ਲਗਾ ਦੂੰਗੀ ਫਟਾਫਟ।
ਤੇ ਆਹ ਫਰਨੈਲ ਪਾ ਕੇ ਪੋਚਾ ਲਾ ਦੇਣਾ ਮੈਂ।
ਗੁਰਲੀਨ ਲਾਊਗੀ ਜੀ ਪੋਚਾ, ਆਪਾਂ ਕਰਦੇ ਹਾਂ ਕੁਛ ਹੋਰ। ਇੱਥੇ ਰੱਖ ਦੇ ਗੁਰਲੀਨ ਫਰਨੈਲ। ਹਨੇਰੀ ਨਾਲ ਡਿੱਗ ਜਾਂਦੀ ਹੈ ਕਦੇ ਕੁਛ ਕਦੇ ਕੁਛ।
ਅਸੀਂ ਇੱਥੇ ਰੱਖਿਆ ਹੋਇਆ ਬੁਰਸ਼, ਬੁਰਸ਼, ਆਹ ਸਾਰਾ ਕੁਛ।
ਇੱਥੇ ਏਸੀ, ਇੱਥੇ ਕੂਲਰ ਔਰ ਆਹ ਸ਼ੀਸ਼ੇ ਤੇ ਲਾਇਆ ਅਖਬਾਰ। ਆਹ ਵੀ ਗਰਦਾ ਹੀ ਲੱਗੀ ਪਈ ਆ ਤੇ।
ਕੋਈ ਨਾ, ਹੁਣ ਉਹ 'ਚ ਪਾਣੀ ਪਾਉਣਾ ਸੀ।
ਉਰੇ ਗਾਇਸ ਮਿੱਟੀ ਸੀ, ਇਸ ਕਰਕੇ ਇਹ ਆਪਾਂ ਸਾਫ਼ ਕਰਵਾ ਲਿਆ।
ਕੋਈ ਪਿੱਛੇ।
ਤੇ ਇੱਥੇ ਹੁਣ ਟੂਟੀ ਨਾਲ ਪਾਣੀ ਪਾ ਦੇਣਗੀ ਮੰਮੀ।
ਤੂੰ ਹੱਥ ਮਾਰ ਦੇ ਮਾੜਾ ਜਿਹਾ। ਚੱਲ ਬਸ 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 ਬਸ। ਹਾਂਜੀ, ਮੀਂਹ ਹਨੇਰੀਆਂ ਕਰਕੇ ਨਾ ਸ਼ੀਸ਼ੇ ਤੇ ਬਹੁਤ ਗੰਦੀ ਮਿੱਟੀ ਜਿਹੀ ਹੋਈ ਪਈ ਆ। ਹੱਥ ਤਾਂ ਆਪਣਾ ਜਾਂਦਾ ਨਹੀਂ, ਮੈਂ ਵਾਈਪਰ ਤੇ ਹੀ ਨਾ ਪੋਚਾ ਲਾ ਕੇ ਮਾੜਾ ਜਿਹਾ, ਮੈਂ ਕਿਹਾ ਇੱਦਾਂ ਹੀ ਫੇਰ ਦਿੰਦੀ ਹਾਂ, ਬਾਅਦ ਚੋਂ ਆਪਾਂ ਨਾ ਉੱਤੇ ਪਾਣੀ ਪਾ ਦਾਂਗੇ, ਚਲੋ ਸਾਫ਼ ਜੇ ਹੋ ਜਾਣਗੇ। ਉਹ ਮਿੱਟੀ ਜਿਹੀ ਨਾ ਬੜੀ ਉਹ ਅਜੀਬ ਜਿਹੀ ਲੱਗਦੀ ਹੈ ਫਿਰ। ਚਲ ਜਿੰਨੇ ਕੁ ਮੈਂ ਕਿਹਾ ਹੁੰਦੇ ਆ ਜੀ, ਆਪਾਂ ਮੂਹਰੇ ਮੂਹਰੇ ਸਾਫ਼ ਕਰਦੇ ਹਾਂ। ਹਲੇ ਹੈ ਤਾਂ ਮੌਸਮ ਮੀਂਹ ਹਨੇਰੀਆਂ ਦਾ ਜੀ, ਕਿਉਂਕਿ ਹਲੇ ਤਾਂ ਜਿੰਨਾ ਚਿਰ ਆਹ ਹਨੇਰੀਆਂ ਨੂਰੀਆਂ ਜਿਹੀਆਂ ਚੱਲਣਗੀਆਂ, ਸਫਾਈ ਕਰਨ ਦਾ ਵੀ ਕੋਈ ਫਾਇਦਾ ਨਹੀਂ ਗਾ ਜੀ। ਚਲ ਥੋੜ੍ਹੀ ਬਹੁਤੀ ਤਾਂ ਫਿਰ ਵੀ ਕਰਨੀ ਪੈਂਦੀ ਹੋਏ ਨਾ ਆਪਾਂ ਨੂੰ, ਚਲੋ ਆਪਾਂ ਕਰ ਲੈਂਦੇ ਹਾਂ ਨਾ ਮੈਂ ਕਿਹਾ। ਅਤੇ ਗੁਰਲੀਨ ਨੂੰ ਤਾਂ ਜੀ ਇਹ ਮਿੱਟੀ ਦੀ ਖੁਸ਼ਬੂ ਇੰਨੀ ਵਧੀਆ ਲੱਗਦੀ ਹੈ ਤਾਂ 24 ਘੰਟੇ ਕਹੂ, ਮੰਮੀ ਪਾਣੀ ਨਾਲ ਧੋ ਦਿੰਦੇ ਹਾਂ ਪਾਣੀ। ਖੁਦ ਮੈਨੂੰ ਵੀ ਐਂ ਹੁੰਦਾ ਪਾਣੀ ਨਾਲ ਧੋ ਦਈਏ ਜੀ, ਇਹ 'ਚੋਂ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੁੰਦੀ ਹੈ ਜੀ ਫਿਰ ਮਿੱਟੀ ਦੀ ਜੀ। ਅੱਗੇ ਆਉਂਦੀ ਹੁੰਦੀ ਸੀ ਜੀ ਵਿਹੜੇ ਜਦੋਂ ਸੁੰਬਰਨੇ ਕੱਚੇ ਨਾ, ਮਿੱਟੀ ਦੀ ਖੁਸ਼ਬੂ ਅੱਜ ਕੱਲ੍ਹ ਕਿਤੇ। ਮਿੱਟੀ ਦੀ ਖੁਸ਼ਬੂ ਜੀ ਬਹੁਤ ਵਧੀਆ ਲੱਗਦੀ ਹੁੰਦੀ ਹੈ ਜੀ। ਅਤੇ ਇੱਧਰ ਦੇਖ ਲਓ ਜੀ ਨਵਜੋਤ ਦੇ ਕੰਮ ਜੀ, ਇਹਨੇ ਸਾਰੀ ਕੰਧ ਦੇ ਉੱਪਰ ਮਿੱਟੀ ਓ ਮਿੱਟੀ ਕਰ ਰੱਖੀ ਸੀ। ਫਿਰ ਜਦੋਂ ਮੀਂਹ ਆਇਆ ਜੀ, ਉਹਦੇ ਨਾਲ ਮਿੱਟੀ ਦੀਆਂ ਦੇਖੋ ਕਿਵੇਂ ਲਾਈਨਾਂ ਜਿਹੀਆਂ ਹੋ ਗਈਆਂ ਜੀ, ਸਾਰੀ ਕੰਧ ਖਰਾਬ ਹੋ ਗਈ। ਹੁਣ ਮੈਂ ਕਿਹਾ ਚਲੋ ਆਪਾਂ ਨਾ ਬਾਈ ਸਾਰੇ ਐਨ ਝਾੜੂ ਨਾਲ ਚੰਗੀ ਤਰ੍ਹਾਂ ਸਾਫ਼ ਹੀ ਕਰ ਦਿੰਦੇ ਹਾਂ ਜੀ, ਨਾ ਲਾ ਦਿੰਦੇ ਹਾਂ, ਫਿਰ ਇੱਕ ਵਾਰੀ ਜੀ ਹੁਣ ਕੰਧ ਜੀ ਸਾਰੀ ਸਾਫ਼ ਹੋ ਜੂਗੀ। ਅਤੇ ਮੈਨੂੰ ਤਾਂ ਜੀ ਕੁਰਸੀ 'ਤੇ ਚੜ੍ਹਦੀ ਨੂੰ ਡਰ ਲੱਗਿਆ, ਫਿਰ ਮੈਂ ਗੁਰਲੀਨ ਨੂੰ ਕਿਹਾ, ਹੱਥ ਨਾ ਮਾਰ ਪੁੱਤ, ਫਿਰ ਹੱਥ 'ਚ ਕੁਛ ਵੱਜੂਗਾ, ਝਾੜੂ ਨਾ ਕਰ ਦੇ ਪੁੱਤ, ਝਾੜੂ ਨਾ ਕਰ ਲਾ। ਹਾਂਜੀ, ਦੇਖ ਲਓ ਜੀ ਨਵਜੋਤ ਇੰਨੀਆਂ ਸ਼ਰਾਰਤਾਂ ਕਰਦਾ ਹਨਾ ਵੀ ਪਤਾ ਨਹੀਂ ਕਿਉਂ ਉਹਨੂੰ ਇੰਨੀਆਂ ਸ਼ਰਾਰਤਾਂ ਕਰਕੇ ਮਿਲਦਾ। ਦੇਖੋ ਸਾਰੀ ਮਿੱਟੀ ਮਿੱਟੀ, ਉਸ ਦਿਨ ਮੀਂਹ ਹਨੇਰੀ ਨਾਲ ਸਾਰੀ ਕੰਧ ਦੇਖ ਲਓ ਜੀ ਖਰਾਬ ਹੋ ਗਈ। ਮੈਂ ਹੁਣ ਗੁਰਲੀਨ ਨੂੰ ਕਿਹਾ, ਮੈਂ ਕਿਹਾ ਪਹਿਲਾਂ ਮੈਂ ਲੱਗੀ, ਮੈਨੂੰ ਤਾਂ ਜੀ ਲੱਗਿਆ ਡਰ ਜੀ, ਕਿਉਂਕਿ ਮੈਨੂੰ ਐਂ ਸੀ ਮੈਂ ਡਿੱਗ ਡੁੱਗ ਨਾ ਪਵਾਂ। ਕੁਰਸੀ ਵੀ ਬਹੁਤ ਸਾਡੀ ਪੁਰਾਣੀ ਹੈ ਜੀ, 15 ਸਾਲ ਪੁਰਾਣੀ ਹੋ ਗਈ। ਮੈਰਿਜ ਟਾਈਮ ਲਿਆਂਦੀ ਸੀ ਇਹਨਾਂ ਨੇ, ਵਿਆਹ ਤੋਂ ਇੱਕ ਦਿਨ ਪਹਿਲਾਂ, ਮੰਗਣੇ ਵਾਲੇ ਦਿਨ। ਦੇਖ ਲਓ 15 ਸਾਲ ਹੋ ਗਏ ਜੀ। ਤੇ ਮੈਨੂੰ ਇਹ ਸੀ ਕਿਤੇ ਟੁੱਟ ਟੱਟ ਨਾ ਜਾਵੇ, ਫਿਰ ਮੈਂ ਗੁਰਲੀਨ ਨੂੰ ਚੜ੍ਹਾਇਆ ਜੀ। ਮੈਂ ਕਿਹਾ ਗੁਰਲੀਨ ਪੁੱਤ ਸਾਰੀ ਮਿੱਟੀ ਲਾਹ ਦੇ ਝਾੜੂ ਨਾਲ। ਪਤਾ ਕੀ ਫਿਰ ਜਦੋਂ ਮੀਂਹ ਆ ਜਾਂਦਾ ਸਾਰੀ ਕੰਧ ਆ ਦੇਖ ਲਓ ਕਿਵੇਂ ਖਰਾਬ ਹੋ ਜਾਂਦੀ ਆ। ਗਮਲਿਆਂ ਤੇ ਵੀ ਮਿੱਟੀ ਹੋਈ ਮਿੱਟੀ, ਬੁਰਾ ਹਾਲ ਜੀ। ਆਹ ਦੇਖੋ ਵੀ ਇਹਦੇ ਤੇ ਵੀ ਨਾ ਮਿੱਟੀ ਮਿੱਟੀ ਲਾਈ ਪਈ ਸੀ। ਆ ਦੇਖੋ ਕਿੰਨੀ ਮਿੱਟੀ ਆ ਨਾ। ਆ ਵਿਚਾਰੀ ਹੁਣ ਗੁਰਲੀਨ ਸਾਫ਼ ਕਰ ਰਹੀ ਆ।
ਆ ਕੰਧ ਤੋਂ ਨਾ ਨੀਚੇ ਨੂੰ ਨਹੀਂ, ਨੀਚੇ ਨੂੰ ਕਰਕੇ ਪੁੱਤ, ਐਵੇਂ ਮਾਰ ਕੇ ਨਾ ਬਾਅਦ ਚੋਂ, ਹਾਂ ਐਵੇਂ ਮਾਰਦੀ, ਕਿਉਂਕਿ ਥੱਲੇ ਥੱਲੇ ਤਾਂ ਮੈਂ ਮਾਰ ਦੂੰਗੀ ਤੇ ਤੂੰ ਉੱਪਰੋਂ ਮਾਰ। ਪਹਿਲਾਂ ਉੱਤੋਂ ਪਾਣੀ ਪਾ ਲੈ ਜਿੱਥੇ ਤੂੰ ਪੈਰ ਰੱਖਿਆ ਹੈ, ਇੱਥੇ ਸਾਰੀ ਮਿੱਟੀ ਪੁੱਤ ਨੀਚੇ ਆ ਜਾਊਗੀ। ਤੇ ਆ ਦੇਖ ਸਾਰੀ ਆ ਰਹੀ ਹੈ ਇੱਥੇ, ਤੇ ਉੱਪਰੋਂ ਮਾਰ ਦੇ, ਫਿਰ ਮੈਂ ਨੀਚੋਂ ਮੈਂ ਮਾਰ ਦੂੰਗੀ ਪੁੱਤ, ਕਿਉਂਕਿ ਉੱਪਰ ਨਾ ਹੱਥ ਨਹੀਂ ਜਾਂਦਾ। ਹਾਂ, ਨੀਚੇ ਨੀਚੇ ਐ ਮਾਰਦੀ ਸਾਰੇ। ਹਾਂ, ਇੰਨੇ ਨੇ ਪਿੱਛੇ ਰਹਿ, ਕਿਤੇ ਗਿਰ ਵੀ ਨਾ ਜਾਵੇਂ। ਪਿੱਛੇ ਪਿੱਛੇ ਮਾਰ ਦੇ ਬਸ, ਉੱਪਰ ਉੱਪਰ ਜੀ। ਹਾਂ ਏਦਾਂ ਬਸ ਬਸ ਉੱਪਰ ਉੱਪਰ ਹੀ ਮਾਰ ਦੇ ਪੁੱਤ।
ਉਹਨਾਂ ਇੱਕ ਦਾ ਡੈਡੀ ਹੈ, ਉਹਨਾਂ ਦੇ ਘਰ ਵਾਲੇ ਹੈਗੇ ਨੇ।
ਕਿਹੜੀਆਂ ਦੋ ਭੈਣਾਂ ਨੇ?
ਉੱਥੇ।
ਚੱਲ।
ਹੈਂ?
ਹਾਂ, ਹੈਗੇ ਆ ਦੋਨਾਂ ਦੇ। ਸਰਫ ਪਾ ਕੇ ਜੀ ਆਪਾਂ ਐਨ ਚੰਗੀ ਤਰ੍ਹਾਂ ਨਾ ਰਗੜ ਦਾਂਗੇ, ਪਰ ਰਾਤ ਨੂੰ ਪਤਾ ਨਹੀਂ ਹੈਗਾ ਜੀ। ਕੱਲ ਵੀ ਮੇਰਾ ਬੁਰਾ ਹਾਲ ਸੀ ਜੀ। ਕੱਲ ਜਦੋਂ ਮੈਂ ਕੱਪੜੇ ਧੋਤੇ, ਹਨੇਰੀ ਆ ਗਈ, ਲਾਈਟ ਚਲੇ ਗਈ, ਫਿਰ ਲਾਈਟ ਆਈ ਘੰਟੇ ਬਾਅਦ, ਫਿਰ ਮੈਂ ਕੱਪੜੇ ਧੋਤੇ, ਉਹ ਵੀ ਆਪਣੇ ਸੁੱਕਣੇ ਪਾਏ ਹੋਏ ਆ ਜੀ, ਲਾ ਕੇ ਲਿਆਉਂਦੇ ਆ, ਰੜ ਗਏ ਹੋਣੇ ਆ, ਮੈਂ ਤਾਂ ਭੁੱਲ ਹੀ ਗਈ ਸੀਗੀ। ਤੇ ਦੇਖਦੇ ਆ ਜੀ ਹੁਣ ਰਾਤ ਨੂੰ ਜ਼ਰੂਰ ਹਨੇਰੀ ਆਊਗੀ, ਜਦੋਂ ਸਫਾਈ ਕਰ ਲਓ ਨਾ, ਹਨੇਰੀ ਨੇ ਆਉਣਾ ਹੀ ਆਉਣਾ ਪੱਕਾ। ਕੱਪੜੇ ਵੀ ਲਾ ਕੇ ਲਿਆਉਂਦੀ ਆ ਜੀ ਉੱਪਰੋਂ। ਮੈਨੂੰ ਆ ਜੀ ਛੇਤੀ ਕੰਮ ਨਿਬੜੇ, ਗੁਰਲੀਨ ਤਾਂ ਬਸ ਖੇਡਾਂ ਜਿਹੀਆਂ ਕਰੀ ਜਾਂਦੀ ਆ, ਝਿੱਗੋ ਹੀ ਝਿੱਗ, ਝਿੱਗੋ ਹੀ ਝਿੱਗ। ਮੈਨੂੰ ਆਇਆ ਛੇਤੀ ਕਰਦੇ ਆਪਾਂ ਕੰਮ ਨਿਬੇੜੀਏ। ਦੇਖੋ ਕਿਵੇਂ ਬਸ ਝਿੱਗ ਬਣਾ ਬਣਾ ਕੇ ਖੇਡੀ ਜਾ ਰਹੀ ਹੈ ਜੀ। ਗੱਲ ਜਲਦੀ ਕਰ ਪੁੱਤ, ਐ ਨਾ ਕਰ, ਫਰਾਟੇ ਜਿਹੇ ਨਾ ਮਾਰਨ ਵਾਲੇ।
ਧੁੱਪ ਬਹੁਤ ਆ ਜੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਧੁੱਪ ਇੰਨੀ ਜ਼ਿਆਦਾ ਸੀ ਜੀ, ਕੱਪੜੇ ਐਨ ਧੁੱਪ ਨਾਲ ਰੜ ਗਏ, ਗਰਮ ਹੋਏ ਪਏ ਆ ਜੀ। ਇਹ ਆਪਾਂ ਕੱਲ ਧੋਤੇ ਸੀ, ਕੱਲ ਵੀ ਵਿੱਚ ਹੀ ਹਨੇਰੀ ਆ ਗਈ, ਜਦੇ ਲਾਈਟ ਚਲੇ ਗਈ ਜੀ, ਫਿਰ ਆਪਾਂ ਇਸ ਕਰਕੇ ਪਾਏ ਅੱਜ ਸਵੇਰੇ ਸੀਗੇ ਜੀ। ਤੇ ਮੈਂ ਕਿਹਾ ਚਲੋ ਹੁਣ ਲਾ ਲੈਂਦੇ, ਯਾਦ ਭੁੱਲ ਗਿਆ ਪਹਿਲਾਂ ਤਾਂ ਮੇਰੇ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।